ਪੰਜਾਬ ਦੇ ਇੱਕ ਡਾਕਟਰ ਦੇ ਨਾਲ ਹੋ ਗਈ ਹੈ ਵੱਡੀ ਠੱਗੀ। ਪੁੱਤ ਨੂੰ ਡੀਐਸਪੀ ਲਗਵਾਉਣ ਦਾ ਦਿੱਤਾ ਗਿਆ ਝਾਂਸਾ ਤੇ ਠੱਗ ਲਏ ਗਏ ਕਰੋੜਾਂ ਰੁਪਏ, ਤੇ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਕਰ ਰਹੀ ਹੈ ਤਫਤੀਸ਼। ਜੀ ਹਾਂ, ਇਹ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਆਯੁਰਵੈਦਿਕ ਡਾਕਟਰ ਦੇ ਨਾਲ ਵੱਡੀ ਠੱਗੀ ਹੋ ਗਈ ਹੈ। ਉਸ ਨੂੰ ਇਹ ਝਾਂਸਾ ਦਿੱਤਾ ਗਿਆ ਸੀ ਕਿ ਉਸ ਦੇ ਪੁੱਤ ਨੂੰ ਡੀਐਸਪੀ ਲਗਵਾ ਦਿੱਤਾ ਜਾਵੇਗਾ ਤੇ ਉਸ ਦੇ ਕੋਲੋਂ ਕਰੋੜਾਂ ਰੁਪਏ ਠੱਗ ਲਏ ਗਏ ਸਨ। ਹੁਣ ਇਹ ਮਾਮਲਾ ਪੁਲਿਸ ਤੱਕ ਪਹੁੰਚ ਗਿਆ ਹੈ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਤਫਤੀਸ਼ ਕਰ ਰਹੀ ਹੈ। ਦੱਸ ਦਈਏ ਕਿ ਇਸ ਆਯੁਰਵੈਦਿਕ ਦੇ ਡਾਕਟਰ ਦਾ ਨਾਮ ਹਰਮਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਦੇ ਪਿਤਾ ਦਾ ਨਾਮ ਬਗੀਚਾ ਸਿੰਘ ਹੈ। ਉਹਨਾਂ ਨੇ ਇੱਥੇ ਜਾਣਕਾਰੀ ਦਿੱਤੀ ਹੈ ਕਿ ਉਹ ਆਯੁਰਵੈਦਿਕ ਦੇ ਡਾਕਟਰ ਦੇ ਤੌਰ ਤੇ ਪ੍ਰੈਕਟਿਸ ਕਰਦੇ ਨੇ ਤੇ ਬਹੁਤ ਸਾਰੇ ਮਰੀਜ਼, ਬਹੁਤ ਸਾਰੇ ਲੋਕ ਉਹਨਾਂ ਦੇ ਕੋਲੋਂ ਦਵਾਈਆਂ ਲੈਣ ਦੇ ਲਈ ਆਉਂਦੇ ਨੇ, ਤੇ ਉਹਨਾਂ ਦੇ ਵਿੱਚੋਂ ਹੀ ਇੱਕ ਵਿਅਕਤੀ ਹੈ ਜਿਸ ਦਾ ਨਾਮ ਪਵਨ ਕੁਮਾਰ ਸ਼ਰਮਾ ਹੈ। ਉਹਨਾਂ ਦੇ ਕੋਲੋਂ ਦਵਾਈ ਲੈਣ ਦੇ ਲਈ ਆਉਂਦਾ ਹੈ ਤੇ ਕਾਫੀ ਲੰਮੇ ਸਮੇਂ ਦੇ ਤੋਂ ਉਹ ਉਹਨਾਂ ਦਾ ਜਿਹੜਾ ਕਿ ਇੱਕ ਗਾਹਕ ਹੈ, ਉਹਨਾਂ ਦੇ ਕੋਲੋਂ ਦਵਾਈ ਲੈਣ ਦੇ ਲਈ ਆਉਂਦਾ ਹੈ। ਉਹਨਾਂ ਨੇ ਉਸ ਦੇ ਨਾਲ ਇਹ ਗੱਲ ਕੀਤੀ ਸੀ ਕਿ ਉਹਨਾਂ ਦਾ ਬੇਟਾ ਪੀਪੀਐਸ ਦੀ ਤਿਆਰੀ ਕਰ ਰਿਹਾ ਹੈ, ਜਿਸ ਦੀ ਕਿ ਪਹਿਲੀ ਪ੍ਰੀਖਿਆ ਹੋ ਵੀ ਚੁੱਕੀ ਹੈ। ਉੱਥੇ ਪਵਨ ਕੁਮਾਰ ਸ਼ਰਮਾ ਹੁਣਾਂ ਨੇ ਇਹ ਗੱਲ ਕਹੀ ਕਿ ਉਹਨਾਂ ਦੀ ਪਛਾਣ ਦੇ ਵਿੱਚ ਇੱਕ ਅਜਿਹਾ ਵਿਅਕਤੀ ਹੈ ਜਿਸ ਦੀ ਕਿ ਕਾਫੀ ਵੱਡੇ ਅਧਿਕਾਰੀਆਂ ਦੇ ਨਾਲ, ਮੰਤਰੀਆਂ ਦੇ ਨਾਲ ਬਹਿਣੀ ਉੱਠਣੀ, ਉਹਨਾਂ ਦੇ ਨਾਲ ਗੱਲਬਾਤ ਹੈ। ਤੇ ਪਵਨ ਕੁਮਾਰ ਸ਼ਰਮਾ ਨੇ ਹਰਮਿੰਦਰ ਸਿੰਘ ਹੋਣਾਂ ਦੀ ਉਸ ਵਿਅਕਤੀ ਦੇ ਨਾਲ ਜਾਣ ਪਛਾਣ ਕਰਵਾਈ ਜਿਨ੍ਹਾਂ ਦਾ ਨਾਮ ਜਗਮੋਹਨ ਸਿੰਘ ਦੱਸਿਆ ਜਾ ਰਿਹਾ ਹੈ, ਜਿਹੜੇ ਕਿ ਚੰਡੀਗੜ੍ਹ ਦੇ ਹੀ ਨਿਵਾਸੀ ਨੇ। ਇੱਥੇ ਇਹ ਗੱਲ ਸਾਹਮਣੇ ਆਈ ਕਿ ਜਦੋਂ ਇਸ ਪ੍ਰੀਖਿਆ ਦਾ ਨਤੀਜਾ ਆਇਆ ਤਾਂ ਇਸ ਆਯੁਰਵੈਦਿਕ ਦੇ ਡਾਕਟਰ ਦੇ ਪੁੱਤਰ ਦਾ ਨਾਮ ਮੈਰਿਟ ਲਿਸਟ ਦੇ ਵਿੱਚ ਨਹੀਂ ਆਇਆ, ਯਾਨੀ ਕਿ ਉਸ ਨੂੰ ਡੀਐਸਪੀ ਨਹੀਂ ਭਰਤੀ ਕਰਵਾਇਆ ਗਿਆ। ਫਿਰ ਉਸ ਨੂੰ ਪਤਾ ਲੱਗਾ ਕਿ ਉਸ ਦੇ ਨਾਲ ਠੱਗੀ ਹੋ ਗਈ ਹੈ, ਤਾਂ ਫਿਰ ਉਸਨੇ ਇਹ ਮਾਮਲਾ ਪੰਚਾਇਤ ਤੱਕ ਪਹੁੰਚਾਇਆ। ਉੱਥੇ ਵੀ ਕੁਝ ਮਸਲਾ ਹੱਲ ਨਹੀਂ ਹੋ ਸਕਿਆ ਤੇ ਕਾਫੀ ਮੁਸ਼ੱਕਤ ਤੱਕ ਜਿਹੜੇ ਚੰਡੀਗੜ੍ਹ ਦੇ ਜਗਮੋਹਨ ਸਿੰਘ ਸਨ, ਉਹਨਾਂ ਨੇ ਇਹ ਗੱਲ ਮੰਨੀ ਕਿ ਉਹ ਜਿਹੜਾ ਇੱਕ ਕਰੋੜ ਰੁਪਇਆ ਉਹਨਾਂ ਨੇ ਲਿਆ ਹੈ, ਉਸ ਦੇ ਬਦਲੇ ਦੇ ਵਿੱਚ ਜ਼ਮੀਨ ਦੇ ਦੇਣਗੇ। ਇਹ ਲਾਰਾ ਕਾਫੀ ਲੰਮੇ ਸਮੇਂ ਤੱਕ ਲਾਇਆ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਤਿੰਨ ਜਿਹੜੇ ਕਿ ਚੈੱਕ ਦਿੱਤੇ ਗਏ, ਜਿਹੜੇ ਕਿ ਇੱਕ ਕਰੋੜ ਦੀ ਰਾਸ਼ੀ ਬਣਦੀ ਸੀ। ਜਦੋਂ ਇਹ ਚੈੱਕ ਬੈਂਕ ਵਿੱਚ ਲਗਾਏ ਗਏ ਤਾਂ ਇਹ ਚੈੱਕ ਬਾਉਂਸ ਹੋ ਗਏ ਤੇ ਫਿਰ ਇਹ ਮਾਮਲਾ ਪੁਲਿਸ ਤੱਕ ਪਹੁੰਚ ਗਿਆ। ਹੁਣ ਪੁਲਿਸ ਨੇ ਇਹਨਾਂ ਦੋਨਾਂ ਵਿਅਕਤੀਆਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਨੇ ਪਵਨ ਕੁਮਾਰ ਸ਼ਰਮਾ, ਜਿਹੜਾ ਕਿ ਫਰੀਦਕੋਟ ਦਾ ਰਹਿਣ ਵਾਲਾ ਹੈ, ਤੇ ਜਗਮੋਹਨ ਸਿੰਘ, ਜਿਹੜਾ ਕਿ ਚੰਡੀਗੜ੍ਹ ਦਾ ਨਿਵਾਸੀ ਹੈ, ਇਹਨਾਂ ਦੋਨਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਤਫਤੀਸ਼ ਕਰ ਰਹੀ ਹੈ। ਇੱਥੇ ਜਿਹੜੇ ਡਾਕਟਰ ਨੇ ਹਰਮਿੰਦਰ ਸਿੰਘ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਬਹੁਤ ਮਿਹਨਤੀ ਹੈ। ਉਸਨੇ ਤਿਆਰੀ ਵੀ ਬਹੁਤ ਕੀਤੀ, ਪਰੰਤੂ ਉਸ ਨੂੰ ਇਹ ਗੱਲ ਆਖੀ ਗਈ ਸੀ ਕਿ ਇੱਥੇ ਤਿਆਰੀ ਦੇ ਨਾਲ ਕੁਝ ਨਹੀਂ ਬਣਦਾ, ਇੱਥੇ ਪੈਸਾ ਵੀ ਚੱਲਦਾ ਹੈ ਤੇ ਸਿਫਾਰਿਸ਼ ਵੀ ਕਰਵਾਉਣੀ ਪੈਂਦੀ ਹੈ। ਉਸਨੇ ਸੋਚਿਆ ਕਿ ਉਸਦਾ ਬੇਟਾ ਚਲੋ ਚੰਗੇ ਰੋਜ਼ਗਾਰ ਤੇ ਲੱਗ ਜਾਵੇਗਾ, ਇਸ ਕਰਕੇ ਉਸਨੇ ਜਗਮੋਹਨ ਸਿੰਘ ਨੂੰ ਇੱਕ ਕਰੋੜ ਰੁਪਏ ਦੀ ਜਿਹੜੀ ਰਾਸ਼ੀ ਉਹ ਦੇ ਦਿੱਤੀ ਸੀ, ਪਰੰਤੂ ਹੁਣ ਉਸ ਦੇ ਨਾਲ ਠੱਗੀ ਹੋ ਗਈ ਹੈ। ਨਾ ਤਾਂ ਉਸਦੇ ਪੈਸੇ ਵਾਪਸ ਮਿਲ ਰਹੇ ਨੇ ਤੇ ਉੱਤੋਂ ਉਸਦਾ ਪੁੱਤਰ ਵੀ ਖੱਜਲ ਖੁਆਰ ਹੋ ਰਿਹਾ ਹੈ। ਹੁਣ ਇਹ ਮਾਮਲਾ ਅ, ਪਹਿਲਾਂ ਜਿਹੜਾ ਪੰਚਾਇਤ ਤੱਕ ਸੀ, ਹੁਣ ਪੁਲਿਸ ਤੱਕ ਪਹੁੰਚ ਗਿਆ। ਪੁਲਿਸ ਇਸ ਮਾਮਲੇ ਦੀ ਤਫਤੀਸ਼ ਕਰ ਰਹੀ ਹੈ ਤੇ ਨਾਲ ਹੀ ਜਿਹੜਾ ਜਗਮੋਹਨ ਸਿੰਘ ਚੰਡੀਗੜ੍ਹ ਦਾ ਨਿਵਾਸੀ ਹੈ, ਉਸ ਦੀ ਭਾਲ ਵੀ ਕੀਤੀ ਜਾ ਰਹੀ ਕਿਉਂਕਿ ਉਹ ਫਰਾਰ ਦੱਸਿਆ ਜਾ ਰਿਹਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਨੂੰ ਫੜ ਲਿਆ ਜਾਵੇਗਾ, ਜਿਹੜੀ ਵਾ- ਰਾਸ਼ੀ ਹੈ ਉਹ ਵੀ ਵਾਪਸ ਕਰਵਾ ਦਿੱਤੀ ਜਾਵੇਗੀ।